ਧੰਨ ਧੰਨ ਸ੍ਰੀ ਗੁਰੂ ਰਾਮਦਾਸ ਬਾਬਾ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ। ਅੱਜ ਆਪਾਂ ਬਣਾਉਣ ਚੱਲੇ ਆਂ ਮਿਰਚਾਂ ਵਾਲੇ ਪਕੌੜੇ। ਹਾਂਜੀ, ਆਪਾਂ ਲੈ ਲਈਆਂ ਮਿਰਚਾਂ। ਮਿਰਚਾਂ ਨੂੰ ਆਪਾਂ ਪਹਿਲਾਂ ਧੋ ਲਿਆ ਸੀ ਜੀ, ਆਲੂ ਵਾਲੇ ਆ। ਹੁਣ ਆਪਾਂ ਪਾਉਣ ਲੱਗੇ ਆ ਵੇਸਣ। ਵੇਸਣ ਪਹਿਲਾਂ ਸਾਣ ਲਿਆ ਸੀ ਜੀ ਆਪਾਂ। ਹਾਂਜੀ, ਆਪਾਂ ਜੀਰਾ ਪਾਤਾ ਵਿੱਚ। ਹੁਣ ਜੀ ਨੂਣ ਮਿਰਚ ਪਾਉਣੇ ਆਪਾਂ ਥੋੜਾ ਥੋੜਾ, ਕੁਛ ਆਪਾਂ ਮਸਾਲੇ 'ਚ ਪਾਵਾਂਗੇ ਆਲੂਆਂ ਦੇ ਵਿੱਚ। ਵੀਡੀਓ ਸਾਡੇ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ। ਹਾਂਜੀ, ਹੁਣ ਆਪਾਂ ਪਾਣੀ ਮਿਲਾਤਾ ਵਿੱਚ। ਪਾਣੀ ਆਪਾਂ ਜਮਾਂ ਥੋੜਾ ਰੱਖ ਕੇ ਗੰਢਾਂ ਮਾਰਨੀਆਂ ਜੀ ਇਹਦੀਆਂ। ਜੇ ਬਾਹਲਾ ਪਾਣੀ ਪਾਤਾ ਤੇ ਫਿਰ ਗੰਢਾਂ ਜਿਹੀਆਂ ਬਣ ਜਾਣਗੀਆਂ ਵੇਸਣ ਦੀਆਂ। ਥੋੜੇ ਪਾਣੀ ਨਾਲ ਛੇਤੀ ਬਣ ਜਾਂਦਾ ਵੇਸਣ। ਹਾਂਜੀ, ਵੇਖੋ ਜੀ, ਵੇਸਣ ਘੋਲ ਆਪਣਾ ਵਧੀਆ ਬਣ ਗਿਆ। ਹਾਂਜੀ, ਐ ਚਮਚੇ ਤੇ ਚੜ੍ਹਦਾ। ਹਾਂਜੀ, ਹੁਣ ਆਪਾਂ ਗਲਾਸ ਦੇ ਨਾਲ ਆਪਾਂ ਲੱਗ ਗਏ ਆਲੂ ਮੱਧਣ। ਭਰ ਕੇ ਪਕੌੜੇ ਬਣਾਵਾਂਗੇ ਜੀ ਆਪਾਂ ਮਿਰਚਾਂ ਨੂੰ। ਹਾਂਜੀ, ਆਪਾਂ ਪਾਇਆ ਹੁਣ ਜੀਰਾ। ਥੋੜਾ ਤੇਲ ਪਾ ਕੇ ਇਹਦੇ 'ਚ ਆਪਾਂ ਭੁੰਨਾਂਗੇ ਤੜਕਾ। ਹਾਂਜੀ, ਹੁਣ ਆਪਾਂ ਪਾਉਣੇ ਆ ਪਿਆਜ਼। ਬਾਹਲੇ ਨਹੀਂ ਜੀ ਭੁੰਨਣੇ ਆਪਾਂ ਪਿਆਜ਼, ਹਲਕੇ ਜਿਹੇ ਭੁੰਨਾਂਗੇ। ਹਾਂਜੀ, ਹੁਣ ਆਪਾਂ ਇਹਦੇ 'ਚ ਪਾਉਣੇ ਆ ਨੂਣ ਮਿਰਚ, ਥੋੜੀ ਜਿਹੀ ਐਵੇਂ ਮਾੜੀ ਜਿਹੀ ਚੁੰਡੀ ਕੁ ਹਲਦੀ ਪਾਵਾਂਗੇ ਜੀ, ਮਸਾਲਾ। ਹਾਂਜੀ, ਆਪਣਾ ਮਸਾਲਾ ਤਿਆਰ ਹੋ ਗਿਆ। ਹੁਣ ਪਾਉਣ ਲੱਗੇ ਆਲੂ ਆਪਾਂ। ਹੁਣ ਇਹਨਾਂ ਨੂੰ ਮਿਕਸ ਕਰਾਂਗੇ ਜੀ।
ਉਹ ਤਾਂ ਜੀ ਆਪਾਂ ਉਵੇਂ ਵੀ ਰਲਾ ਕੇ ਕੱਚਿਆਂ ਦੇ ਵਿੱਚ ਵੀ ਬਣਾ ਲੈਂਦੇ, ਵੀ ਨਾ ਭੁੰਨਦੇ, ਪਰ ਥੋੜ੍ਹੀ ਜਿਹੀ ਮਿਰਚ ਜਿਹੀ ਉਹ ਹੋ ਜਾਂਦੀ ਹੈ। ਚਲੋ ਅਸੀਂ ਆਖਿਆ ਵੀ ਐਂ ਬਣਾਈਏ, ਉਵੇਂ ਵੀ ਬਣ ਜਾਂਦੇ, ਵਧੀਆ ਬਣਦੇ ਉਸ ਤਰ੍ਹਾਂ ਵੀ। ਹਾਂਜੀ, ਹੁਣ ਆਪਾਂ ਕੱਢਣ ਲੱਗੇ ਪਲੇਟ ਵਿੱਚ। ਵੇਖੋ ਜੀ, ਆਪਣਾ ਬਹੁਤ ਵਧੀਆ ਤਿਆਰ ਹੋ ਗਏ ਆਲੂ। ਹੁਣ ਪਾਉਣ ਲੱਗੇ ਹਾਂ ਜੀ ਆਪਾਂ ਤੇਲ। ਹਾਂਜੀ, ਹੁਣ ਆਪਾਂ ਮਿਰਚਾਂ ਜੀ ਪਹਿਲਾਂ ਕੱਟ ਲਈਆਂ ਸੀਗੀਆਂ। ਹੁਣ ਜੀ ਆਪਾਂ ਭਰਨ ਲੱਗੇ ਆ ਮਸਾਲਾ ਵਿੱਚ। ਜ਼ਰੂਰ ਬਣਾ ਕੇ ਖਾਇਓ ਜੀ, ਬਹੁਤ ਸਵਾਦ ਲੱਗੇ ਆ। ਹਾਂਜੀ, ਆਪਾਂ ਪਹਿਲਾਂ ਸਾਰੀਆਂ ਮਿਰਚਾਂ ਭਰ ਕੇ ਰੱਖ ਲਾਂਗੇ ਜੀ, ਉਸ ਤੋਂ ਬਾਅਦ ਚ ਬਣਾਵਾਂਗੇ ਪਕੌੜੇ। ਵੇਖੋ ਜੀ, ਆਪਾਂ ਮਿਰਚਾਂ ਸਾਰੀਆਂ ਭਰ ਲਈਆਂ, ਵੇਖਣ 'ਚ ਹੀ ਬਹੁਤ ਸੋਹਣੀਆਂ ਲੱਗਦੀਆਂ। ਹਾਂਜੀ, ਹੁਣ ਆਪਾਂ ਪਾਉਣੇ ਆ ਜੀ ਪਕੌੜਾ। ਥੋੜ੍ਹਾ ਜਿਹਾ ਸੇਕ ਜੀ ਵੱਧ ਲੱਗਦਾ, ਜਾਣੀ ਮਿਰਚ ਵਿੱਚੋਂ ਥੋੜ੍ਹਾ ਸੇਕ ਲਵਾਉਣੇ ਤਾਂ ਕੱਚੀ ਰਹਿੰਦੀ ਹੈ।
ਹਾਂਜੀ, ਸਾਡੇ ਜੀ ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਕਰਿਓ ਜੀ। ਵੇਖੋ ਜੀ, ਪਕੌੜੇ ਬਹੁਤ ਸੋਹਣੇ ਪੱਕਦੇ ਆਪਣੇ। ਵੇਖ ਲਓ ਜੀ, ਬਹੁਤ ਵਧੀਆ। ਹਾਂਜੀ, ਵੇਖੋ ਪਕੌੜੇ ਆਪਣੇ ਹੋ ਗਏ ਤਿਆਰ ਜੀ ਚਟਣੀ ਦੇ ਨਾਲ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।